ਕਪੂਰਥਲਾ ਸ਼ਹਿਰ ਤੋਂ ਗੁੱਡੇ ਲੈ ਕੇ ਆਪਣੇ ਸਾਥੀਆਂ ਨਾਲ ਘਰ ਵਾਪਸ ਜਾ ਰਹੇ ਇੱਕ 14 ਸਾਲਾਂ ਬੱਚੇ ਨਾਲ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਕਾਂਜਲੀ ਰੋਡ ਤੇ ਝੱਲ ਵਿੱਚ ਲੈ ਜਾ ਕੇ ਬਦਫੇਲੀ ਕਰਨ ਦਾ ਮਾਮਲਾ ਸਾਹਮਣੇ ਆਇਆ। ਪੀੜਤ ਬੱਚੇ ਨੂੰ ਪਰਿਵਾਰ ਮੈਂਬਰਾਂ ਵੱਲੋਂ ਇਲਾਜ ਲਈ ਦੇਰ ਸ਼ਾਮ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਨਬਾਲਗ ਲੜਕੇ ਦੀ ਦਾਦੀ ਵਾਸੀ ਨਵਾਂ ਪਿੰਡ ਭੱਠੇ ਤੇ ਪਿੰਡ ਦੇ ਸਰਪੰਚ ਤੇ ਹੋਰ ਮੋਹਤਬਰਾਂ ਨੇ ਦੱਸਿਆ ਕਿ ਪੀੜਤ ਨਬਾਲਗ ਲੜਕੇ ਨੇ ਘਰ ਆ ਕੇ ਉਹਨਾਂ ਨੂੰ ਦੱਸਿਆ ਕਿ ਜਦੋਂ ਉਹ ਸ਼ਹਿਰ ਤੋਂ ਪਤੰਗ ਲੈ ਕੇ ਆਪਣੇ ਹੋਰ ਦੋਸਤਾਂ ਨਾਲ ਘਰ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਦੁਆਬਾ ਪੈਟਰੋਲ ਪੰਪ ਨੇੜੇ ਪਿੰਡ ਦੇ ਹੀ ਤਿੰਨ ਨੌਜਵਾਨਾਂ ਨੇ ਆ ਕੇ ਉਸ ਨੂੰ ਤੇ ਉਸਦੇ ਇੱਕ ਹੋਰ ਸਾਥੀ ਨੂੰ ਮੋਟਰਸਾਈਕਲ ਤੇ ਬਿਠਾ ਲਿਆ ਤੇ ਕਾਂਜਲੀ ਰੋਡ ਵੱਲ ਲੈ ਗਏ। ਉਸਦੇ ਇੱਕ ਸਾਥੀ ਨੂੰ ਬਾਹਰ ਹੀ ਸੜਕ ਤੇ ਖੜਾ ਕਰ ਦਿੱਤਾ ਜਦਕਿ ਉਸ ਨੂੰ ਝੱਲ ਵਿੱਚ ਲੈ ਗਏ ਤੇ ਉਸ ਨਾਲ ਕਥਿਤ ਤੌਰ ਤੇ ਜ਼ਬਰੀ ਬਦਫੇਲੀ ਕੀਤੀ, ਜਿਸ ਨੂੰ ਪਰਿਵਾਰਕ ਮੈਂਬਰਾਂ ਨੇ ਇਲਾਜ ਲਈ ਸਿਵਲ ਹਸਪਤਾਲ ਕਪੂਰਥਲਾ ਲਿਆਂਦਾ, ਜਿੱਥੇ ਡਿਊਟੀ ਡਾਕਟਰ ਵੱਲੋਂ ਉਸ ਦਾ ਇਲਾਜ ਜਾਰੀ ਹੈ ਤੇ ਉਸ ਦੀ MLR ਕੱਟ ਕੇ ਥਾਣਾ ਕੋਤਵਾਲੀ ਪੁਲਿਸ ਨੂੰ ਭੇਜ ਦਿੱਤੀ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਖਾਸ ਰਿਪੋਰਟ।
ਜੀ ਤੁਹਾਡਾ?
ਮਹਿੰਦਰ ਕੌਰ।
ਇਹ ਕੀ ਹੋਇਆ ਜੀ ਤੁਹਾਡੇ ਬੱਚੇ ਨਾਲ?
ਇਹ ਸਾਨੂੰ ਨਹੀਂ ਪਤਾ ਜੀ ਕਿਹੜੇ ਵੇਲੇ ਦਾ ਇਹ ਖੇਡਣ ਦੇ, ਜਦੋਂ ਬੱਚੇ ਤਾਂ ਹੁਣ ਜਾਂਦੇ ਹੀ ਆ ਖੇਡਣ, ਰਾਖੀ ਵੀ ਨਹੀਂ ਰੱਖ ਹੁੰਦੀ ਬੱਚਿਆਂ ਦੀ।
ਅੱਛਾ ਜੀ।
ਇਹ ਸਾਰੀ ਦਿਹਾੜੀ ਬਾਹਰ ਰਿਹਾ ਵਾ। 4 ਵਜੇ ਗੁੱਡੇ ਗੱਡੇ ਲੁੱਟਣ ਗਿਆ ਸੀ, 4 ਵਜੇ ਇਹ ਆਇਆ। ਕਿਤੇ ਰਾਹ ਦੇ ਵਿੱਚੋਂ 4 ਵਜੇ ਇਹਨੂੰ ਚੱਕ ਲਿਆ ਉਹਨਾਂ ਨੇ।
ਅੱਛਾ ਜੀ।
ਇਹ ਉਹ ਤਿੰਨ ਜਾਣੇ ਸੀ ਪਹਿਲਾਂ, ਇਹ ਵੀ ਤਿੰਨ ਸੀ। ਇਹ ਗੁੱਡੇ ਲੁੱਟ ਕੇ ਤੁਰੇ ਆਉਂਦੇ ਸੀ, ਦੋ ਨੂੰ ਉਹਨਾਂ ਨੇ ਇਹਨੂੰ ਥੱਬਾ ਭਰ ਕੇ ਚੜਾ ਲਿਆ, ਮੋਟਰਸਾਈਕਲ 'ਤੇ ਸੁੱਟ ਲਿਆ। ਦੂਸਰਾ ਮੁੰਡਾ ਜਿਹੜਾ ਇਹਦੇ ਨਾਲ ਸੀ ਉਹਨੂੰ ਵੀ ਬਿਠਾ ਲਿਆ ਤੇ ਜਿਹੜਾ ਛੋਟਾ ਸੀ ਇਹਨਾਂ ਦੇ ਨਾਲ ਉਹਨੂੰ ਪਿੰਡ ਨੂੰ ਤੋਰ ਦਿੱਤਾ ਕਿਸੇ ਨੇ ਪਿੰਡ 'ਚ।
ਨਹੀਂ, ਹੁਣ ਜਿਹੜਾ ਤੁਸੀਂ ਕਹਿੰਦੇ ਕੁਕਰਮ ਹੋਇਆ ਵਾ, ਇਹ ਦੋ ਜਣੇ ਨਾਲ ਹੋਇਆ ਕਿ ਇਹਨਾਂ ਮੁੰਡੇ ਨਾਲ ਇਕੱਲੇ ਨਾਲ ਹੀ ਹੋਇਆ?
ਇਹ ਇਹਦੇ ਨਾਲ ਇਕੱਲੇ ਨਾਲ ਹੀ।
ਅੱਛਾ ਜੀ।
ਹਾਂਜੀ, ਇਹਦੇ ਨਾਲ ਇਕੱਲੇ ਨਾਲ ਹੀ ਹੋਇਆ। ਦੂਜਾ ਜਿਹੜਾ ਹੈਗਾ ਉਹ ਹੈਗਾ ਇਹਦੇ ਨਾਲ ਹੀ ਸੀਗਾ, ਉਹਨੂੰ ਗਰੀਬ ਨੂੰ ਬਾਹਰ ਹੀ ਖੜਾ ਕਰ ਦਿੱਤਾ। ਇਹਨੂੰ ਅੰਦਰ ਲੈ ਗਏ।
ਠੀਕ ਹੈ।
ਤਿੰਨ ਜਣੇ।